ਕਹਿੰਦੇ ਜਦੋਂ ਉਸ ਪਰਮਾਤਮਾ ਦਾ ਸਿਮਰਨ ਕਰੋਗੇ, ਤੁਹਾਡੀ ਸੋਚ ਸਹੀ ਹੋ ਜਾਵੇਗੀ। ਜਦੋਂ ਸੋਚ ਸਹੀ ਹੋ ਗਈ, ਉਦੋਂ ਤੁਹਾਡੇ ਕਰਮ ਵੀ ਸਹੀ ਹੋ ਜਾਣਗੇ। ਜਦੋਂ ਕਰਮ ਸਹੀ ਹੋ ਗਏ, ਉਦੋਂ ਪਾਤਸ਼ਾਹ ਕਹਿੰਦੇ ਤੁਹਾਡੀਆਂ ਆਦਤਾਂ, ਜਿਹਨੂੰ ਅਸੀਂ ਹੈਬਿਟਸ ਕਹਿੰਦੇ ਆ, ਕਹਿੰਦੇ ਤੁਹਾਡੀਆਂ ਆਦਤਾਂ ਠੀਕ ਹੋ ਜਾਣਗੀਆਂ। ਤੇ ਆਦਤਾਂ ਠੀਕ ਹੋ ਗਈਆਂ ਤੇ ਮਹਾਰਾਜ ਕਹਿੰਦੇ ਇਹ ਸਾਰੀਆਂ ਆਦਤਾਂ ਜਦੋਂ ਠੀਕ ਹੋ ਜਾਂਦੀਆਂ ਨੇ ਤੇ ਬੰਦੇ ਦੀ ਸ਼ਖਸੀਅਤ ਵੀ ਸਹੀ ਹੋ ਜਾਂਦੀ ਹੈ। ਬੰਦੇ ਦੀ ਸ਼ਖਸੀਅਤ, ਬੰਦੇ ਦੀ ਪਰਸਨੈਲਿਟੀ ਜਿਹੜੀ ਹੈ ਉਹ ਠੀਕ ਹੋ ਜਾਂਦੀ ਹੈ। ਤੇ ਜਿਹਦੀ ਪਰਸਨੈਲਿਟੀ ਠੀਕ ਹੋ ਗਈ, ਜਿਹਦੀ ਸ਼ਖਸੀਅਤ ਠੀਕ ਹੋ ਗਈ, ਉਹਦੇ ਭਾਗ ਆਪੇ ਹੀ ਚੰਗੇ ਹੋ ਜਾਂਦੇ ਆ, ਉਹਦੇ ਭਾਗ ਵੀ ਬਦਲ ਜਾਂਦੇ ਆ। ਪਰ ਇਹ ਗੁਰੂ ਦੀ ਕਿਰਪਾ ਤੋਂ ਬਿਨਾਂ ਨਹੀਂ ਹੁੰਦਾ ਆ। ਇਸ ਕਰਕੇ ਮੇਰੇ ਸਾਹਿਬ ਨੇ ਸਾਨੂੰ ਸਤ ਸੰਗਤ ਬਖਸ਼ੀ ਹੈ। ਭਾਈ ਸਤ ਸੰਗਤ ਕਰਿਆ ਕਰੋ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਕਹਿੰਦੇ ਜਿਹੜੇ ਸਾਧ ਸੰਗਤ ਕਰਦੇ ਆ ਨਾ, ਇੱਥੇ ਆ ਕੇ ਮੈਲ ਲੱਥਦੀ ਹੈ ਤੇ ਪ੍ਰਮਾਤਮਾ ਸਾਡਾ ਸਾਥੀ ਬਣ ਜਾਂਦਾ ਹੈ।